ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਬਲੌਗ ਦੀ। ਟਾਈਮ ਹੋ ਗਿਆ ਜੀ 2 ਵੱਜ ਚੱਲੇ ਆ ਤੇ ਆਪਾਂ ਇੱਧਰ ਪ੍ਰੈਸ ਗਰਮ ਕਰਨੀ ਲਾ ਲਈ ਆ। ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਇੱਕ ਜੈਂਪਰ ਦੀ ਕਟਿੰਗ, ਬਾਈ ਬ੍ਰੈਸਟ ਵਾਲੇ ਜੈਂਪਰ ਦੀ ਕਟਿੰਗ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਦੇ ਪਲੋਈਆਂ ਵਗੈਰਾ ਸਾਰਾ ਕੁਝ ਆਪਾਂ ਕਿੱਦਾਂ ਨਿਸ਼ਾਨੀਆਂ ਲਗਾਉਣੀਆਂ ਆ ਤੇ ਕਿੰਨਾ ਇਹਦਾ ਤੀਰਾ ਰੱਖਣਾ ਆ ਤੇ ਉਹ ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ। ਤੇ ਇਸ ਜੈਂਪਰ ਦਾ ਹੀ ਪੀਸ ਆਪਾਂ ਲਾਇਆ ਹੋਇਆ ਆ ਤੇ ਇਹਦੇ ਨਾਲ ਦੀ ਜਿਹੜੀ ਸਲਵਾਰ ਆ ਉਹ ਆਪਾਂ ਸਟਿਚ ਕਰ ਲਈ ਹੋਈ ਆ। ਤੇ ਇਹ ਆਪਾਂ ਤੁਹਾਨੂੰ ਹੁਣ ਦੱਸਾਂਗੇ ਵੀ ਇਹਦੀ ਕਟਿੰਗ ਕਿੱਦਾਂ ਕਰਨੀ ਆ। ਪਹਿਲਾਂ ਆਪਾਂ ਇਹਨਾਂ ਨੂੰ ਪ੍ਰੈਸ ਕਰ ਲੈਣਾ ਹੈ ਚੰਗੀ ਤਰ੍ਹਾਂ, ਹੈ ਨਾ। ਇਹਦੇ ਵਾਲ ਵਗੈਰਾ ਜਿਹੜੇ ਆ ਸਾਰੇ ਆਪਾਂ ਕੱਢ ਲਵਾਂਗੇ ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਆ। ਤੇ ਮੈਂ ਪ੍ਰੈਸ ਕਰ ਲਵਾਂ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਬਹੁਤ ਹੀ ਆਪਾਂ ਆਸਾਨ ਤਰੀਕੇ ਨਾਲ ਤੁਹਾਨੂੰ ਦੱਸਾਂਗੇ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਕਿੱਦਾਂ ਕਟਿੰਗ ਕਰਨਾ ਆ। ਤੇ ਠੀਕ ਹੈ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਇਹਦਾ ਆ ਹੈਗਾ ਆਪਣਾ ਇਹ ਘੇਰ ਤੇ ਇਦਾਂ ਨੂੰ ਆਪਣੀ ਹੈਗੀ ਆ ਜੀ ਲੰਬਾਈ, ਠੀਕ ਹੈ। ਲੰਬਾਈ ਤਾਂ ਆਪਣੀ ਪੂਰੀ ਆ ਜੀ, ਆਪਾਂ ਇਹ 43 ਇੰਚ ਲੰਬਾ ਰੱਖਣਾ ਆ ਤੇ ਆਪਾਂ 46 ਦੀ ਇਹਦੀ ਕਟਿੰਗ ਕੀਤੀ ਹੋਈ ਆ। ਤੇ ਹਿੱਪ ਹੈਗੀ ਆ ਜੀ ਆਪਣੀ 23 ਇੰਚ, 23 ਦੇ ਵਿੱਚ ਆਪਾਂ 4 ਇੰਚ ਪਲੱਸ ਕਰਨੇ ਆ, 27, ਤੇ ਇਹ 29 ਇੰਚ ਚੌੜਾ ਆ ਕੱਪੜਾ ਤੇ ਇਹਨੂੰ ਆਪਾਂ ਥੋੜਾ ਜਿਹਾ ਸਾਈਡਾਂ ਤੋਂ ਕਟਿੰਗ ਕਰ ਦੇਵਾਂਗੇ। ਤੇ ਜਦੋਂ ਆਪਣੇ ਤੋਂ ਘੱਟ ਜਗ੍ਹਾ ਹੋਵੇ ਨਾ, ਤਾਂ ਫਿਰ ਆਪਾਂ ਇਹਨਾਂ ਦੀ ਇਦਾਂ ਲੰਬਾਈ ਜਿਹੜੀ ਹੁੰਦੀ ਆ ਨਾ, ਉਹਨੂੰ ਇਦਾਂ ਡਬਲ ਫੋਲਡ ਕਰ ਦੇਣਾ ਤੇ ਇਹਦੀਆਂ ਆਹ ਚਾਰ ਤਹਿਆਂ ਬਣ ਜਾਣੀਆਂ। ਇਧਰੋਂ ਆਪਾਂ ਸਾਰੀ ਜਿਹੜੀ ਕੰਨੀ ਆ ਨਾ, ਇਹਨੂੰ ਇੱਕੋ ਜਿਹਾ ਰੱਖਣਾ ਹੈ। ਇੱਧਰਲੇ ਚਾਰੇ ਪੀਸ ਆਪਣੇ ਇੱਕੋ ਜਿਹੇ ਹੋਣੇ ਚਾਹੀਦੇ ਆ, ਠੀਕ ਹੈ ਜੀ। ਇਧਰੋਂ ਆਪਾਂ ਹੁਣ ਰੱਖਾਂਗੇ 27 ਇੰਚ ਤੇ ਆਪਾਂ ਨਿਸ਼ਾਨ ਨੂੰ ਲਾਵਾਂਗੇ। 27 27 ਦੇ ਆਪਾਂ ਸਾਰੇ ਥੱਲੇ ਤੱਕ ਹਨਾ ਜਿਹੜੇ ਆ ਨਿਸ਼ਾਨ ਲਗਾ ਕੇ ਇਹਨਾਂ ਦੇ ਇੱਕੋ ਜਿਹੇ ਪੀਸ ਕਰ ਦੇਵਾਂਗੇ। ਤੇ ਇਹਦੀ ਆਪਾਂ ਕਰ ਦੇਵਾਂਗੇ ਕਟਿੰਗ। ਇੱਧਰਲਾ ਪਾਸਾ ਆਪਣਾ ਬੰਦ ਆ, ਬੰਦ ਪਾਸੇ ਵੱਲੋਂ ਹੀ ਹਮੇਸ਼ਾ ਕੱਪੜਾ ਜਿਹੜਾ ਆਪਾਂ ਨੂੰ ਉਹ ਕੱਢਣਾ ਚਾਹੀਦਾ ਆ। ਤੇ ਇਹਦੀ ਆਪਾਂ ਕਰ ਦੇਵਾਂਗੇ ਕਟਿੰਗ।
ਲਓ, ਤੇ ਇਹਨਾਂ ਨੂੰ ਆਪਾਂ ਹੁਣ ਕੱਲੇ ਕੱਲੇ ਕਰ ਲਾਂਗੇ ਪੀਸਾਂ ਨੂੰ। ਤੇ ਇਹਦੀ ਆਪਾਂ ਇਦਾਂ ਤਹਿ ਲਗਾਵਾਂਗੇ। ਪ੍ਰੈਸ ਕਰਨਾ ਬਹੁਤ ਜ਼ਰੂਰੀ ਆ। ਪ੍ਰੈਸ ਦੇ ਨਾਲ ਜਿਹੜੀ ਹੈ ਨਾ ਆਪਣੇ ਮਤਲਬ ਸਫਾਈ ਬਹੁਤ ਜ਼ਿਆਦਾ ਆਉਂਦੀ ਆ ਤੇ ਕੱਟਣ 'ਚ ਆਪਾਂ ਨੂੰ ਆਸਾਨੀ ਰਹਿੰਦੀ ਆ। ਤੇ ਬਾਕੀ ਇਹਦੇ ਵਿੱਚ ਇਹ ਹੋ ਜਾਂਦਾ, ਇੱਥੇ ਆਪਣੀ ਬਣ ਜਾਂਦੀ ਹੈ ਜੀ ਕਰੀਜ਼, ਤੇ ਜਿਹਦੇ ਆਪਾਂ ਗਲਾ ਲਗਾਉਣਾ ਹੁੰਦਾ ਤੇ ਗਲਾ ਆਪਣਾ ਫਿਰ ਇੱਧਰ ਉੱਧਰ ਨੂੰ ਨਹੀਂ ਉਹ ਹੁੰਦਾ ਹੈਗਾ। ਤੇ ਜੇ ਆਪਾਂ ਨਿਸ਼ਾਨ ਲਗਾ ਕੇ ਕਰਾਈਏ, ਨਿਸ਼ਾਨ ਲਗਾ ਕੇ ਵੀ ਬਾਜ ਵੇਲੇ ਹੈ ਨਾ ਉਹ ਇੱਧਰ ਉੱਧਰ ਨੂੰ ਹੋ ਜਾਂਦੀ ਆ, ਤੇ ਉਹਦੇ ਨਾਲ ਜਿਹੜਾ ਆ ਆਪਣਾ ਗਲਾ ਆ ਟੇਢਾ ਜਾਣ ਲੱਗ ਪੈਂਦਾ ਆ। ਤੇ ਬਾਕੀ ਤੁਸੀਂ ਇੱਦਾਂ ਜਿਹੜਾ ਇਹਨੂੰ ਪ੍ਰੈਸ ਕਰ ਲੈਣਾ। ਇੱਕ ਪੱਲਾ ਜੀ ਆਪਣਾ ਹੋ ਗਿਆ ਪ੍ਰੈਸ, ਤੇ ਇੱਦਾਂ ਹੀ ਆਪਾਂ ਦੂਸਰਾ ਵੀ ਨਾਲ ਹੀ ਕਰ ਲਵਾਂਗੇ।
ਹਾਂਜੀ, ਲਓ ਜੀ, ਆਪਾਂ ਪ੍ਰੈਸ ਕਰਕੇ ਇਹਨੂੰ ਕੱਪੜੇ ਨੂੰ ਵਿਛਾ ਲਿਆ ਆ ਤੇ ਆਹ ਫਰੰਟ ਪੱਲਾ ਹੋ ਗਿਆ ਤੇ ਆਹ ਆਪਣਾ ਹੋ ਗਿਆ ਬੈਕ ਪੱਲਾ, ਠੀਕ ਹੈ ਜੀ। ਤੇ ਇਹਨਾਂ ਦੀ ਆਪਾਂ ਆਹ ਰੱਖੀ ਆ ਚੌੜਾਈ 27 ਇੰਚ। ਤੇ ਇਹਨਾਂ ਦਾ ਆਪਾਂ ਹੁਣ ਇੱਥੋਂ ਆਪਾਂ ਲਗਾ ਲੈਣੀ ਆ ਜੀ ਕੱਟ, ਕਿਉਂਕਿ ਇਹਦਾ ਜਿਹੜਾ ਆਪਣਾ ਸੈਂਟਰ ਆ ਉਹ ਇੱਦਾਂ ਰਵੇ, ਜਦੋਂ ਆਪਾਂ ਗਲਾ ਵਗੈਰਾ ਲਗਾਉਣਾ ਆ ਤੇ ਉਹਦੇ ਵਿੱਚ ਆਪਾਂ ਨੂੰ ਆਸਾਨੀ ਹੋਊਗੀ, ਠੀਕ ਹੈ ਜੀ। ਤੇ ਆਪਾਂ ਲੈ ਲੈਣਾ ਐਂਚੀ ਟੇਪ ਤੇ ਇਧਰੋਂ ਆਪਾਂ ਰੱਖਣਾ ਆ ਜੀ ਜਿਹੜਾ 23 ਬ੍ਰੈਸਟ ਵਾਲੇ ਆ ਉਹਨਾਂ ਦਾ ਆਪਾਂ ਤੀਰਾ ਰੱਖਣਾ ਆ 6.5। ਤੇ ਜੇ ਆਪਣੇ ਗਲਾ ਉਹਨਾਂ ਦਾ ਵੱਡਾ ਆ ਜ਼ਿਆਦੇ, ਮਤਲਬ ਡੀਪ ਗਲੇ ਪਾਉਂਦੇ ਆ ਨਾ, ਫਿਰ ਆਪਾਂ ਗਲਾ ਉਹਨਾਂ ਦਾ ਤੀਰਾ ਆ 6 ਵੀ ਰੱਖ ਸਕਦੇ ਆ। ਤੇ ਆਪਾਂ ਇੱਥੋਂ ਥੱਲੇ ਰੱਖਾਂਗੇ 7.5 ਤੇ ਇੱਥੋਂ ਆਪਾਂ ਇੱਧਰ ਨੂੰ ਵੀ ਲਗਾ ਲਾਂਗੇ ਨਿਸ਼ਾਨੀ 6.5 ਦੀ। ਤੇ ਇਹਦੀ ਸੇਧ ਨੂੰ ਆਪਾਂ ਇੱਥੇ ਨਿਸ਼ਾਨੀ ਲਗਾ ਲਾਂਗੇ ਤੇ ਇਹਨਾਂ ਨੂੰ ਆਪਾਂ ਮਿਲਾ ਦੇਵਾਂਗੇ। ਤੇ ਇਧਰੋਂ ਵੀ ਆ ਹੈਗਾ ਜੀ ਬੰਦ ਪਾਸਾ, ਇਧਰੋਂ ਹੈਗਾ ਜੀ ਆਪਣਾ ਖੁੱਲਾ ਪਾਸਾ ਤੇ ਇੱਥੋਂ ਵੀ ਆਪਾਂ ਰੱਖਾਂਗੇ 7.5 ਤੇ ਇਹਨਾਂ ਨੂੰ ਆਪਾਂ ਕਰ ਦਾਂਗੇ, ਨਾਲ ਆਪਾਂ ਇਹਨਾਂ ਨੂੰ ਮਿਲਾ ਦਾਂਗੇ। ਏਦਾਂ ਆਪਣਾ ਬਾਕਸ ਜਿਹੜਾ ਆ ਉਹ ਬਣ ਕੇ ਰੈਡੀ ਆ। ਤੇ ਆਪਣੀ ਹੈਗੀ ਆ ਬ੍ਰੈਸਟ ਜੀ 22 ਤੇ 22 ਦਾ ਅੱਧ ਹੋ ਗਿਆ 11 ਤੇ 11 ਤੇ ਆਪਾਂ ਇਹਦਾ ਉਹ ਨਿਸ਼ਾਨ ਲਗਾਵਾਂਗੇ ਤੇ ਇੱਥੋਂ ਆਪਾਂ ਗੋਲਾਈ ਪਾਵਾਂਗੇ ਇਹਦੀ ਜੀ 1.5 ਦੀ ਲਾ ਲਓ, 1.5 ਦੀ। ਤੇ ਜਿਹੜੀ ਆਪਾਂ ਬੈਕ ਪੱਲੇ ਦੀ ਪਾਉਣੀ ਆ, ਉਹ ਆਪਾਂ ਪਾਉਣੀ ਆ ਜੀ 2.5 ਦੀ। ਠੀਕ ਹੈ ਜੀ। ਤੇ ਇੱਥੋਂ ਆਪਾਂ ਗੋਲਾਈ ਪਾ ਦੇਵਾਂਗੇ ਫਰੰਟ ਪੱਲੇ ਦੀ ਤੇ ਫਿਰ ਆਪਾਂ ਪਾ ਦਾਂਗੇ ਜੀ ਆਹ ਬੈਕ ਪਾਸੇ ਦੀ। ਠੀਕ ਹੈ ਜੀ। ਤੇ ਪਲੋਈਆਂ ਆਪਾਂ ਰੱਖਣੀਆਂ ਆ ਜੀ 12.5 ਤੇ, ਤੇ ਚੌੜਾਈ ਆਪਾਂ ਰੱਖਣੀ ਆ ਜੀ ਇਹਦੀ 3.5 ਤੇ ਇੱਥੋਂ ਆਪਾਂ ਰੱਖਣਾ ਜੀ 7, ਇਧਰੋਂ ਵੀ ਆਪਾਂ ਰੱਖ ਦੇਣਾ 3.5। ਇਹਨਾਂ ਨੂੰ ਆਪਾਂ ਮਿਲਾ ਦੇਣਾ। ਤੇ ਇਧਰੋਂ ਆਪਾਂ ਜਿਹੜੀ ਸਾਰੀ ਆਪਾਂ ਪੱਲੇ ਦੀਆਂ ਨਿਸ਼ਾਨੀਆਂ ਲਾਉਣੀਆਂ ਆ, ਸਾਰੀਆਂ ਹੀ ਮਤਲਬ ਪਲੋਈਆਂ ਪਾਉਣੀਆਂ ਆ। ਤੇ ਆਹ ਜਿਹੜਾ ਖੂੰਜਾ ਹੁੰਦਾ ਨਾ ਆਪਾਂ ਬਣਾਇਆ ਹੋਇਆ, ਤੇ ਇੱਥੋਂ ਇੰਚੀ ਟੇਪ ਰੱਖਣਾ ਖੂੰਜੇ ਦੇ ਜਿਹੜਾ ਇੱਥੇ ਸਿੱਧੇ ਆਉਂਦਾ ਆ, ਇੱਥੋਂ ਆਪਾਂ ਰੱਖਣਾ ਜੀ 2.25 ਤੇ ਇਹਦੇ ਨਾਲ ਆਪਾਂ ਮਿਲਾ ਦੇਣਾ ਜਿਹੜਾ ਆਪਾਂ ਫਰੰਟ ਦੀ ਆਹ ਕਾਟ ਦੀ ਨਿਸ਼ਾਨੀ ਲਾਈ ਆ, ਇਹਦੇ ਨਾਲ ਆਪਾਂ ਮਿਲਾਉਣਾ ਇਹਨੂੰ ਤੇ ਸਿੱਧਾ ਕਰ ਦੇਣਾ। ਇੱਥੇ ਬਣਾ ਦੇਣਾ ਆਪਾਂ ਏਦਾਂ ਨਿਸ਼ਾਨ ਕ੍ਰਾਸ ਜਿਹਾ ਇਹਦਾ। ਤੇ ਆਪਣੀ ਉਹ ਸਾਈਡ ਸੀਨ ਹੈਗੀ ਹੈ ਜੀ 14.5 ਤੇ ਆਪਾਂ ਇਹਦਾ ਰੱਖਾਂਗੇ 7.25 ਅੱਧ ਤੇ ਇਧਰੋਂ ਆਪਾਂ ਰੱਖਣਾ ਆ ਜੀ 2.5 ਤੇ ਇਹਨੂੰ ਆਪਾਂ ਮਿਲਾ ਦੇਣਾ ਇੱਥੇ। ਤੇ ਇਹਨਾਂ ਦੀ ਆਪਾਂ ਪਹਿਲਾਂ ਕਰ ਲੈਂਦੇ ਆ ਕਟਿੰਗ।
ਪਹਿਲਾਂ ਆਪਾਂ ਸਭ ਤੋਂ ਪਹਿਲਾਂ ਕਰਨੀ ਆ ਬੈਕ, ਬੈਕ ਵਾਲੀ ਕਟਿੰਗ ਕਰਨੀ ਹੈ, ਠੀਕ ਹੈ। ਇਹ ਤੁਸੀਂ ਸਭ ਤੋਂ ਜ਼ਿਆਦਾ ਇਹਦਾ ਧਿਆਨ ਰੱਖਣਾ ਆ। ਸਭ ਤੋਂ ਪਹਿਲਾਂ ਆਪਾਂ ਬੈਕ ਦੀ ਕਟਿੰਗ ਕਰਨੀ ਆ। ਜਿਹੜਾ ਆਪਾਂ ਫਰੰਟ ਪੱਲਾ ਇਹਨੂੰ ਏਦਾਂ ਚੱਕ ਕੇ ਤਾਂਹ ਨੂੰ ਤੇ ਆਪਣੀ ਫਰੰਟ ਪੱਲੇ ਦੀ ਕਟਾਈ ਪਾਉਣੀ ਹੈ। ਇੱਥੇ ਮੇਰੇ ਤੋਂ ਥੋੜਾ ਜਿਹਾ ਨਾ ਉਹ ਔਖਾ ਲੱਗ ਰਿਹਾ ਆ ਕਟਿੰਗ ਕਰਨਾ, ਜਾਂ ਮੈਂ ਥੱਲੇ ਬਹਿ ਕੇ ਕਰ ਲੈਣੀ, ਨਹੀਂ ਮੇਰੇ ਤੋਂ ਉਹ ਕਾਊਂਟਰ ਜਿਹਾ ਹੈ ਨਹੀਂਗਾ ਤੇ ਔਖਾ ਹੁੰਦਾ। ਹੁਣ ਮੈਂ ਲੈਣਾ, ਮੈਨੂੰ ਕਟਿੰਗ ਕਰਨ ਦਾ ਬਹੁਤ ਔਖਾ ਹੋ ਜਾਂਦਾ ਆ। ਠੀਕ ਹੈ ਜੀ, ਇੱਥੇ ਆਪਾਂ ਲਗਾ ਦਾਂਗੇ ਕੱਟ। ਆ ਜਿਹੜਾ ਆਪਾਂ ਪਲੋਈਆਂ ਦਾ ਨਿਸ਼ਾਨ ਲਗਾਇਆ ਆ, ਆ ਕੱਟ ਲਗਾ ਦਾਂਗੇ ਇੱਥੇ। ਤੇ ਬਾਕੀ ਜਿੱਦਾਂ ਹੁਣ ਕਈ ਹਨਾ ਨਿਸ਼ਾਨ ਲਗਾ ਲੈਂਦੇ ਆ ਏਦਾਂ, ਇੱਥੇ ਫਿਟਿੰਗ ਦੇ ਨਿਸ਼ਾਨ ਵੀ ਲਗਾ ਲੈਂਦੇ ਆ ਨਾ, ਤੇ ਪਰ ਆਪਾਂ ਹਨਾ ਫਿਟਿੰਗ ਦੇ ਨਿਸ਼ਾਨ ਪਹਿਲਾਂ ਨਹੀਂ ਲਗਾਉਣੇ ਹੈਗੇ, ਕਿਉਂਕਿ ਆਪਾਂ ਨੂੰ ਇਹ ਤਾਂ ਪਤਾ ਹੀ ਹੁੰਦਾ ਆਪਾਂ ਕਿੰਨੇ ਕਿੰਨੇ ਲਗਾਉਣੇ ਹਨਾ। ਤੇ ਪਲੋਈਆਂ ਪਹਿਲਾਂ ਸਭ ਤੋਂ ਪਹਿਲਾਂ ਪਾ ਕੇ ਗਲੇ ਤੇ ਪਲੋਈਆਂ ਬਣਾ ਕੇ ਉਹ ਤੋਂ ਬਾਅਦ ਜੇ ਆਪਾਂ ਫਿਟਿੰਗ ਦੇ ਨਿਸ਼ਾਨ ਲਗਾਈਏ ਤੇ ਸਭ ਤੋਂ ਵਧੀਆ ਆ, ਕਿਉਂਕਿ ਪਲੋਈਆਂ ਦੇ ਵਿੱਚ ਕਿਸੇ ਵੇਲੇ ਆਪਾਂ ਤੋਂ ਵੱਧ ਘੱਟ ਕੱਪੜਾ ਵਿੱਚ ਦੇ ਹੋ ਜਾਂਦਾ ਆ ਤੇ ਉਹਦੇ ਨਾਲ ਜਿਹੜਾ ਆ ਆਪਣੇ ਨਿਸ਼ਾਨ ਲਗਾਏ ਹੁੰਦੇ ਆ ਤੇ ਉਹਦੇ ਵਿੱਚ ਘੱਟ ਵੱਧ ਹੋ ਜਾਂਦੇ ਆ ਉਹ। ਤੇ ਜਿਹੜੇ ਮਤਲਬ ਸਿੱਖ ਰਹੇ ਆ ਉਹ ਕਰਨਾ ਤੇ ਉਹ ਬਾਅਦ ਵਿੱਚ ਨਿਸ਼ਾਨ ਲਗਾਉਣ ਤਾਂ ਸਭ ਤੋਂ ਵਧੀਆ ਗੱਲ ਆ ਉਹਨਾਂ ਲਈ। ਤੇ ਜਿਹੜੀਆਂ ਆਪਾਂ ਪਲੋਈਆਂ ਲਗਾਈਆਂ ਨਾ, ਇਹਨਾਂ ਨੂੰ ਆਪਾਂ ਏਦਾਂ ਹੀ ਪਿਆ ਰਹਿਣ ਦੇਵਾਂਗੇ ਆਹ ਪੱਲੇ ਨੂੰ। ਤੇ ਬਾਰ-ਬਾਰ ਆਪਾਂ ਨੂੰ ਐਂਚੀ ਟੇਪ ਨਾਲ ਨਾਪਣ ਦੀ ਲੋੜ ਨਹੀਂ ਹੈਗੀ। ਤੇ ਪਹਿਲਾਂ ਆਪਾਂ ਜਿਹੜੀਆਂ ਪਲੋਈਆਂ ਇਹਨੂੰ ਏਦਾਂ ਐਂਚੀ ਟੇਪ ਰੱਖਾਂਗੇ ਤੇ ਇੱਥੇ ਜਿਹੜੇ ਆ ਨਿਸ਼ਾਨ ਆਪਾਂ ਲਗਾ ਲੈਣੇ ਏਦਾਂ। ਤੇ ਇਹਨਾਂ ਨੂੰ ਏਦਾਂ ਹੀ ਫਿਰ ਵਿਛਾਈ ਜਾਣਾ ਜਿੱਦਾਂ ਹੈ ਵਿਛਿਆ ਸੀਗਾ ਪਹਿਲਾਂ ਤੋਂ ਹੀ। ਤੇ ਇੱਧਰ ਵੀ ਆਪਾਂ ਏਦਾਂ ਹੀ ਕਰਨਾ ਆ। ਨਿਸ਼ਾਨ ਜਿਹੜੇ ਪਲੋਈਆਂ ਦੇ ਆ ਉਹ ਆਪਾਂ ਏਦਾਂ ਹੀ ਲਗਾ ਲੈਣੇ ਆ। ਤੇ ਜਿਹੜਾ ਆਪਾਂ ਨੂੰ ਬਾਰ-ਬਾਰ ਨਾਪਣਾ ਨਾ ਪਵੇ। ਤੇ ਬਾਕੀ ਜਿਨ੍ਹਾਂ ਤੋਂ ਇਦਾਂ ਨਹੀਂ ਲੱਗਦੇ ਉਹ ਦੁਬਾਰਾ ਨਾਪ ਕੇ, ਆਪਾਂ ਇੱਥੋਂ ਰੱਖਿਆ 12.5 ਤੇ 12.5 ਤੇ ਆਪਾਂ ਨਿਸ਼ਾਨੀ ਲਗਾਈ, 3.5 ਆਪਾਂ ਰੱਖੀ ਪਲੋਈਆਂ ਦੀ ਚੌੜਾਈ ਤੇ ਮਤਲਬ 7, ਤੇ ਇੱਥੋਂ ਆਪਾਂ ਰੱਖਣਾ ਜੀ 7 ਥੱਲੇ ਨੂੰ ਲੰਬਾਈ। ਫਿਰ ਆਪਾਂ ਇੱਥੋਂ 3.5 ਦੀ ਨਿਸ਼ਾਨ ਲਗਾਈ। ਏਦਾਂ ਤੁਸੀਂ ਬਾਕੀ ਦੇ ਜਿਹੜੇ ਪੱਲਿਆਂ ਦੇ ਆ ਉੱਥੇ ਨਿਸ਼ਾਨੀਆਂ ਲਗਾਉਣੀਆਂ ਆ। ਤੇ ਇੱਕ ਆਪਣੀ ਹੁਣ ਆਹ ਰਹਿ ਗਈਆਂ ਨਿਸ਼ਾਨੀਆਂ, ਇਹ ਵੀ ਆਪਾਂ ਲਗਾ, ਇਹ ਸਿਰਫ ਫਰੰਟ ਪੱਲੇ ਤੇ ਲਗਾਉਣੀਆਂ, ਬੈਕ ਤੇ ਨਹੀਂ ਲਗਾਉਣੀਆਂ।
ਠੀਕ ਹੈ ਜੀ, ਇਹਨੂੰ ਆਪਾਂ ਹੁਣ ਚੱਕ ਲਵਾਂਗੇ ਫਰੰਟ ਪੱਲੇ ਨੂੰ। ਤੇ ਟੱਕ ਆਪਾਂ ਪਹਿਲੇ ਲਗਾਏ ਹੋਏ ਆ, ਤੇ ਟੱਕ ਨਾਲ ਦੇਖੋ ਹੁਣ ਆਪਣੀਆਂ ਜਿਹੜੀਆਂ ਨਿਸ਼ਾਨੀਆਂ ਲੱਗੀਆਂ ਹੋਈਆਂ, ਬਸ ਇਹਨਾਂ ਨੂੰ ਆਪਾਂ ਏਦਾਂ ਨਾਲ ਮਿਲਾ ਦੇਣਾ ਇਹਨਾਂ ਦੇ। ਤੇ ਆ ਵੀ ਆਪਣੇ ਆਪਾਂ ਨੂੰ ਬਾਰ-ਬਾਰ ਨਾਪਣ ਦੀ ਜਿਹੜੀ ਆ ਉਹ ਲੋੜ ਨਹੀਂ ਪਈ। ਤੇ ਏਦਾਂ ਆਪਾਂ ਇਹਨਾਂ ਨੂੰ ਮਿਲਾ ਦੇਵਾਂਗੇ ਨਾਲ। ਤੇ ਫਰੰਟ ਪੱਲੇ ਦੀਆਂ ਜਿਹੜੀਆਂ ਆਪਣੇ ਪਲੋਈਆਂ ਦੀ ਨਿਸ਼ਾਨੀ ਲੱਗ ਗਈ ਆ। ਤੇ ਜਿਹੜਾ ਆਹ ਇੱਥੋਂ ਆਪਾਂ ਰੱਖਣਾ ਆ ਅੱਧਾ ਇੰਚ ਥੱਲੇ ਨੂੰ, ਇੱਥੇ ਆਪਾਂ ਏਦਾਂ ਕਟਾਈ ਪਾਉਣੀ ਆ ਤੇ ਇੱਥੋਂ ਆਪਾਂ ਰੱਖਾਂਗੇ 3 ਤੇ, ਤੇ ਇਹਨੂੰ ਆਪਾਂ ਨਾਲ ਏਦਾਂ ਮਿਲਾ ਕੇ ਇੱਥੋਂ ਜਿਹੜੀ ਆਪਾਂ ਕਟਿੰਗ ਆ ਉਹ ਕਰ ਦੇਵਾਂਗੇ। ਠੀਕ ਹੈ ਜੀ, ਤੇ ਫਰੰਟ ਪੱਲੇ ਦੀ ਆਪਣੀ ਹੋ ਗਈ ਸਾਰੇ ਦੀ ਕਟਿੰਗ। ਤੇ ਇਹਦਾ ਮੈਂ ਜਿਹੜਾ ਆ ਤੁਹਾਨੂੰ ਦਿਖਾਉਣੀ ਆ, ਗਲਾ ਆ ਜਿਹੜਾ ਉਹ ਮੈਂ ਪ੍ਰੈਸ ਕਰਕੇ ਰੱਖ ਲਿਆ ਹੋਇਆ ਆ। ਤੇ ਇੱਥੋਂ ਆਪਾਂ ਇਹਦੇ ਜਿਹੜੇ ਆ ਕਟਿੰਗ ਕਰਕੇ ਤੇ ਏਦਾਂ ਆਪਾਂ ਇਹਦੇ ਤੇ ਉਹ ਚੜਾ ਦਾਂਗੇ। ਫਰੰਟ ਪੱਲੇ ਦੇ ਵਿੱਚ ਆਪਾਂ ਇਹ ਜਿਹੜਾ ਆ ਗਲਾ ਉਹ ਰੱਖ ਲਵਾਂਗੇ। ਤੇ ਬਾਕੀ ਬੈਕ ਪੱਲੇ ਦੀਆਂ ਜਿਹੜੀਆਂ ਹੁਣ ਨਿਸ਼ਾਨੀਆਂ ਆਪਾਂ ਜਿਹੜੇ ਪਲੋਈਆਂ ਦੇ ਲਗਾਈਆਂ ਸੀ, ਇਹ ਲਗਾ ਲਾਂਗੇ। ਬੈਕ ਤੇ ਸਿਰਫ ਸਿੱਧੀਆਂ ਹੀ ਪੈਂਦੀਆਂ ਆ ਆਹੀ ਵਾਲੀਆਂ ਪਲੋਈਆਂ, ਦੂਸਰੀਆਂ ਨਹੀਂ ਪੈਂਦੀਆਂ, ਉਹ ਸਿਰਫ ਫਰੰਟ ਤੇ ਹੀ ਪੈਂਦੀਆਂ ਆ। ਤੇ ਨਿਸ਼ਾਨ ਜਿਹੜੇ ਆਪਾਂ ਗੂੜ੍ਹੇ ਕਰ ਲਵਾਂਗੇ ਤੇ ਇਹਨਾਂ ਨੂੰ ਆਪਾਂ ਇਦਾਂ ਮੈਚ ਕਰ ਦੇਣਾ। ਤੇ ਇਹਦਾ ਆਪਾਂ ਗਲਾ ਰੱਖਣਾ ਆ ਜੀ 6 ਮਤਲਬ ਤਿਆਰ, 5.5 ਤਿਆਰ ਰੱਖਣਾ ਆ। ਏਦਾਂ ਆਪਾਂ ਗਲਾ ਇੱਥੋਂ ਆਪਾਂ ਰੱਖਣਾ ਆ ਜੀ 2.25 ਤੇ ਨਿਸ਼ਾਨੀ ਲਗਾ ਕੇ ਫਿਰ ਆਪਾਂ ਇੱਥੋਂ ਰੱਖਣਾ ਆ 6, 6.5 ਰੱਖਣਾ ਇੱਥੋਂ ਥੱਲੇ ਨੂੰ। ਇੱਥੋਂ ਹੀ ਨਾਪਣਾ ਹਮੇਸ਼ਾ, ਏਦਾਂ ਤਿਰਛਾ ਨਾਪਣਾ ਆ ਗਲਾ, ਤੇ ਕਦੇ ਵੀ ਏਦਾਂ ਸਿੱਧਾ ਨਹੀਂ ਨਾਪਣਾ ਹੈਗਾ। ਤੇ ਏਦਾਂ ਤਿਰਛਾ ਜਿਹੜਾ ਆ ਉਹ ਤੁਸੀਂ ਨਾਪਣਾ ਆ। ਤੇ ਇੱਥੋਂ ਵੀ ਆਪਾਂ ਰੱਖ ਲਵਾਂਗੇ 2.25 ਤੇ, ਤੇ ਇਹਨਾਂ ਨੂੰ ਆਪਾਂ ਕਰ ਦੇਵਾਂਗੇ ਏਦਾਂ ਨਾਲ ਮੈਚ। ਤੇ ਇੱਥੇ ਆਪਾਂ ਪਾ ਦਾਂਗੇ ਜੀ ਏਦਾਂ ਗੁਲਾਈ, ਤੇ ਇਹਦੀ ਆਪਾਂ ਕਰ ਦੇਣੀ ਆ ਜੀ ਕਟਿੰਗ। ਠੀਕ ਹੈ ਜੀ, ਤੇ ਇਹ ਆਪਣੀ ਕਟਿੰਗ ਜਿਹੜੀ ਆ ਉਹ ਹੋ ਗਈ ਆ। ਤੇ ਬਾਕੀ ਜਿਹੜੇ ਮੈਂ ਤੁਹਾਨੂੰ ਦੱਸੇ ਆ ਵੀ ਪਲੋਈਆਂ ਪਾ ਕੇ, ਗਲੇ ਬਣਾ ਕੇ ਫੇਰ ਹੀ ਜਿਹੜੇ ਆ ਫਿਟਿੰਗ ਦੇ ਨਿਸ਼ਾਨ ਉਹ ਤੁਸੀਂ ਲਗਾਇਓ। ਜੀ, ਆਪਣੇ ਜੈਂਪਰ ਦੀ ਜਿਹੜੀ ਆ ਕਟਿੰਗ ਹੋ ਗਈ ਸੀਗੀ ਤੇ ਆਪਾਂ ਤੁਹਾਨੂੰ ਦੱਸਾਂਗੇ ਹੁਣ ਬਾਂਹ ਦੀ ਕਟਿੰਗ ਕਰਨੀ। ਇਹ ਵੀ ਮੈਂ ਪ੍ਰੈਸ ਕਰ ਲਏ ਆ ਕੱਪੜੇ, ਕੱਲਾ ਕੱਲਾ ਕਰਕੇ ਆਪਾਂ ਇਹਨਾਂ ਨੂੰ ਪ੍ਰੈਸ ਜਿਹੜਾ ਆ ਉਹ ਕਰ ਲਿਆ ਆ। ਤੇ ਬਾਕੀ ਆਪਾਂ ਇਹਦੀ ਲੰਬਾਈ ਕਿੰਨੀ ਆ, 18 ਆ ਜੀ, ਆਪਾਂ 16, 15.5 ਜਾਂ 16 ਇੰਚ ਦੀ ਬਾਂਹ ਜਿਹੜੀ ਆ ਉਹ ਤਿਆਰ ਰੱਖਾਂਗੇ। ਤੇ ਇਹਦੀ ਜਿਹੜੀ ਮੂਹਰੀ ਲਈ ਕੱਪੜਾ ਉਹ ਤਾਂ ਕਾਫੀ ਜ਼ਿਆਦਾ ਆ, ਠੀਕ ਹੈ ਜੀ। ਮੂਹਰੀ ਆਪਣੀ ਹੈਗੀ ਆ ਜੀ, ਆਪਾਂ ਮਤਲਬ 7 ਕੁ ਤਾਂ ਰੱਖਣੀ ਆ, ਤੇ ਇਹ ਹੈਗਾ ਆ ਜੀ 9, 8.5, 8.75 ਹੈਗਾ ਆ ਕੱਪੜੇ ਦੀ ਚੌੜਾਈ। ਤੇ ਇਹਦੇ ਵਿੱਚ ਆਪਣੇ ਪੈਣਾ ਆ ਜੀ ਜੋੜ ਜਿਹੜੇ ਆ ਬਾਹਾਂ 'ਚ ਆ, ਕਿਉਂਕਿ ਆਪਣਾ ਮੋਢਾ ਜਿਹੜਾ ਆ ਉਹ ਪੂਰਾ ਇੰਨਾ ਨਹੀਂ ਆਉਣਾ ਹੈਗਾ। ਤੇ ਇਹ ਜਿਹੜੇ ਆਪਣੇ ਗਲਿਆਂ ਦੇ ਵਿੱਚੋਂ ਕਟਿੰਗ ਕੀਤੀ ਸੀ, ਉਹ ਕੱਪੜੇ ਦਾ ਆਪਾਂ ਇੱਥੇ ਪਾਵਾਂਗੇ ਜੋੜ ਜੀ। ਤੇ ਠੀਕ ਹੈ ਜੀ, ਤੁਹਾਨੂੰ ਮੈਂ ਸਾਰੀ ਦੱਸ ਦਿੰਨੀ ਆ ਇਹ ਕਿੱਦਾਂ ਨਿਸ਼ਾਨੀ ਲੱਗੂਗੀ। ਤੇ ਇੱਥੋਂ ਆਪਾਂ ਰੱਖਣਾ ਆ ਜੀ 10 ਕੁ ਇੰਚ, 10.5 ਆਪਾਂ ਇਹਦਾ ਜਿਹੜਾ ਇਹਨੂੰ ਚੌੜਾ ਉਹ ਰੱਖ ਲਵਾਂਗੇ ਤੇ ਇਹਨੂੰ ਆਪਾਂ ਇਹਦੇ ਨਾਲ ਜਿਹੜਾ ਆ ਉਹ ਮਿਲਾ ਦੇਣਾ। ਠੀਕ ਹੈ ਜੀ, ਆਹ ਆਪਣੀ ਤਿਆਰ ਇੱਥੇ ਕੁ ਆ ਜਾਣੀ। ਇਹ ਆਪਾਂ ਵੈਸੇ ਹੀ ਰੱਖਣੀ ਆ ਬਈ ਮਤਲਬ ਖੁੱਲ੍ਹੀ ਰੱਖਣੀ ਆ ਮੂਹਰੀ। ਤੇ ਵੈਸੇ ਤਾਂ ਆਪਣੀ 5, 5.5 ਕੁ ਤਿਆਰ ਆ, ਤੇ ਵੈਸੇ ਇਹ ਆਪਾਂ ਖੁੱਲ੍ਹੀ 7.5 ਰੱਖ ਲਵਾਂਗੇ। ਤੇ ਇੱਥੋਂ ਆਪਾਂ ਇੰਨਾ ਕੁ ਚੌੜਾ ਜਿਹੜਾ ਆ ਇਹਦੇ ਵਿੱਚ ਜੋੜ ਉਹ ਪਾਵਾਂਗੇ। ਤੇ ਇਹ ਤੁਹਾਨੂੰ ਮੈਂ ਕਟਿੰਗ ਇਹਦੀ ਕਰਕੇ ਦਿਖਾਉਣੀ ਆ ਵੀ ਇਹਨਾਂ ਨੂੰ ਆਪਾਂ ਇੱਕੋ ਜਿਹਾ ਰੱਖਣਾ ਕੱਪੜਿਆਂ ਨੂੰ, ਅੱਗੇ ਪਿੱਛੇ ਨਹੀਂ ਹੋਣਾ ਚਾਹੀਦਾ ਇਹ। ਤੇ ਇਹਦੇ ਨਾਲ ਆਪਾਂ ਇਦਾਂ ਮੈਚ ਕਰਦੇ ਇਦਾਂ ਇਦਾਂ ਇਹਦੀ ਜਿਹੜੀ ਆ ਕਟਿੰਗ ਉਹ ਕਰਦੇ ਜਾਵਾਂਗੇ। ਤਿਰਛਾ ਜਿਹਾ ਆਪਾਂ ਇਹਨੂੰ ਕੱਟ ਲਿਆ ਆ ਤੇ ਇੱਥੋਂ ਆਪਾਂ ਜਿਹੜੀ ਗੁਲਾਈ ਇਹਦੀ ਪਾਉਣੀ ਆ, ਉਹ ਪਾਉਣੀ ਆ ਜੀ 3 ਇੰਚ ਤੇ, ਠੀਕ ਹੈ ਜੀ, 3 ਤੇ ਆਪਾਂ ਪਾਉਣੀ ਆ। ਤੇ ਇੱਥੋਂ ਆਪਾਂ ਇਦਾਂ ਇਹਨੂੰ ਸਿੱਧਾ ਕਰ ਲਾਂਗੇ ਤੇ ਇੱਥੋਂ ਥੋੜ੍ਹੀ ਜਿਹੀ ਜਿਹੜੀ ਆ ਉਹ ਗੁਲਾਈ ਦੇ ਦਾਂਗੇ ਇਦਾਂ। ਤੇ ਇਹਦੀ ਆਪਾਂ ਕਰ ਦੇਣੀ ਆ ਜੀ ਕਟਿੰਗ। ਤੇ ਇੱਥੇ ਆਪਾਂ ਲਾ ਦਾਂਗੇ ਜੀ ਟੱਕ। ਬਸ ਇੰਨਾ ਕੁ ਜਿਹੜਾ ਆਪਣਾ ਜੋੜ ਉਹ ਪਾਊਗਾ। ਤੇ ਬਾਕੀ ਇੱਥੋਂ ਬਸ ਇਦਾਂ ਗੁਲਾਈ ਪਾ ਦਿਆ ਕਰੋ। ਤੇ ਬਾਕੀ ਜਿਹੜੀ ਆਪਾਂ ਜਿਹਨੂੰ ਇਹ ਮੂਹਰੀ ਰੱਖ ਕੇ ਇੱਥੇ ਆਪਾਂ ਮੋਢੇ ਦਾ ਜਿਹੜਾ ਉਹ ਕਰ ਦੇਣਾ ਨਾ, ਸਿਲਾਈ ਲਗਾ ਦੇਣੀ ਆ, ਉਹਦੇ ਤੋਂ ਬਾਅਦ ਤੁਸੀਂ ਇੱਥੇ ਫਰੰਟ ਦੀ ਜਿਹੜੀ ਕਟਾਈ ਆ ਉਹ ਪਾਇਆ ਕਰੋ। ਤੇ ਸੇਮ ਮਤਲਬ ਰੱਖ ਕੇ ਵੀ ਕਿਹੜੇ ਪਾਸੇ ਕਿੱਧਰ ਨੂੰ ਫਰੰਟ ਦੀ ਜਿਹੜੀ ਮੂਹਰੇ ਇਦਾਂ ਡੂੰਘੀ ਕਟਾਈ ਪੈਣੀ ਆ ਉਹ। ਤੇ ਕਿਉਂਕਿ ਜੇ ਆਪਾਂ ਪਹਿਲਾਂ ਪਾ ਲਵਾਂਗੇ, ਕਿਸੇ ਵੇਲੇ ਬਾਂਹ ਇੱਧਰ ਉੱਧਰ ਆਪਣੇ ਤੋਂ ਹੋ ਜਾਂਦੀ ਆ। ਤੇ ਜਿਹੜੇ ਤਾਂ ਮਤਲਬ ਸ਼ੁਰੂ ਤੋਂ ਸੀਂਦੇ ਆ ਵੀ ਕਾਫੀ ਟਾਈਮ ਹੋ ਗਿਆ ਜਿਨ੍ਹਾਂ ਨੂੰ ਤਾਂ ਪਤਾ ਲੱਗ ਜਾਂਦਾ ਆ, ਉਹ ਤਾਂ ਹਾਂ ਕਟਾਈ ਪਾ ਸਕਦੇ ਆ, ਠੀਕ ਹੈ। ਤੇ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ, ਮਤਲਬ ਉਹ ਬਾਅਦ ਵਿੱਚ, ਜ਼ਿਆਦਾਤਰ ਤਾਂ ਬਾਅਦ ਵਿੱਚ ਹੀ ਕਟਾਈ ਆਪਾਂ ਪਾਈਏ ਤੇ ਸਭ ਤੋਂ ਜਿਹੜੀ ਆ ਉਹ ਵਧੀਆ ਗੱਲ ਆ। ਤੇ ਬਾਕੀ ਤੁਹਾਨੂੰ ਥੋੜੀ ਜਿਹੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਆਪਣੀ ਬਾਂਹ ਦੀ ਜਿਹੜੀ ਆ ਕਟਿੰਗ ਉਹ ਹੋ ਗਈ ਆ ਜੀ। ਬਾਕੀ ਜੀ, ਜੇ ਤੁਹਾਨੂੰ ਮੇਰੀ ਵੀਡੀਓ ਇਹ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਮੈਂ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੇ ਆ ਤੁਹਾਨੂੰ ਉਹ ਨਿਸ਼ਾਨ ਲਗਾਉਣੇ ਦੱਸੇ ਆ, ਤੇ ਇਹੀ ਮੇਨ ਨਿਸ਼ਾਨ ਹੁੰਦੇ ਆ ਜੈਂਪਰ ਵਿੱਚ ਜਿਹੜੇ ਆਪਾਂ ਲਗਾਉਣ ਤੋਂ ਡਰਦੇ ਰਹਿੰਦੇ ਆ, ਵੀ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ ਹੈਗਾ ਕਿੱਦਾਂ ਲਗਾਉਣੇ ਆ, ਠੀਕ ਹੈ ਜੀ। ਤੇ ਤੁਸੀਂ ਜਿਨ੍ਹਾਂ ਨੂੰ ਨਹੀਂ ਆਉਂਦਾ ਉਹ ਤੁਸੀਂ ਇੱਥੋਂ ਸਿੱਖ ਸਕਦੇ ਆ, ਜਿਨ੍ਹਾਂ ਨੂੰ ਆਉਂਦਾ ਤਾਂ ਉਹ ਤਾਂ ਬਹੁਤ ਵਧੀਆ ਗੱਲ ਆ। ਤੇ ਇਹ ਜਿਹੜਾ ਕੰਮ ਆ ਇਹ ਬਹੁਤ ਵਧੀਆ, ਇਹ ਵਾਲਾ ਹੁਨਰ ਤਾਂ ਹਰੇਕ ਕੁੜੀ ਦੇ ਵਿੱਚ ਹੋਣਾ ਚਾਹੀਦਾ ਆ, ਕਿਉਂਕਿ ਆਪਾਂ ਆਪਣਾ ਹੀ ਸੂਟ ਸਟਿਚ ਕਰ ਸਕਦੇ ਆ ਨਾ, ਇੰਨਾ ਥੋੜਾ ਬਹੁਤਾ ਹੀ ਆਪਾਂ ਸਿੱਖ ਕੇ। ਤੇ ਬਾਕੀ ਮੈਂ ਵੀ ਏਦਾਂ ਸਿੱਖੀ ਆ ਆਪਣੀ ਮੰਮੀ ਕੋਲ। ਮੰਮੀ ਮੇਰੇ ਉਹ ਮਤਲਬ ਸੀਂਦੇ ਹੁੰਦੇ ਸੀਗੇ ਸੂਟ, ਉਹਨਾਂ ਦੇ ਨਾਲ ਮੈਂ ਕਟਿੰਗ ਵਗੈਰਾ ਕਰਾਉਂਦੀ ਰਹਿੰਦੀ ਸੀ ਤੇ ਏਦਾਂ ਹੀ ਮੇਰੇ ਮਤਲਬ ਦਿਮਾਗ 'ਚ ਪੈ ਗਈਆਂ ਇਹ ਗੱਲਾਂ। ਤੇ ਬਾਕੀ ਹੌਲੀ ਹੌਲੀ ਜਿੱਦਾਂ ਆਪਾਂ ਸੀਂਦੇ ਰਹਿੰਦੇ ਆ, ਸੀਂਦੇ ਰਹਿੰਦੇ ਆ, ਉਦਾਂ ਉਦਾਂ ਆਪਣੇ ਹੱਥ 'ਚ ਜਿਹੜੀ ਆ ਸਫਾਈ ਉਹ ਆਉਂਦੀ ਰਹਿੰਦੀ ਆ। ਬਾਕੀ ਤੁਹਾਨੂੰ ਥੋੜੀ ਜਿਹੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਸ਼ੇਅਰ ਕਰਿਓ ਤੇ ਤੁਹਾਡੇ ਸਾਰਿਆਂ ਦੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਸਾਡੇ ਚੈਨਲ ਨੂੰ ਮੋਨੋਟਾਈਜ਼ ਕਰਾਉਣ ਵਿੱਚ ਸਾਡੀ ਹੈਲਪ ਕਰ ਦਿਓ, ਜਲਦੀ ਤੋਂ ਜਲਦੀ ਜਿਹੜਾ ਸਾਡਾ ਚੈਨਲ ਆ ਉਹ ਮੋਨੋਟਾਈਜੇਸ਼ਨ ਹੋ ਜਾਵੇ। ਤੇ ਬਾਕੀ ਆਪਣੇ ਸਬਸਕ੍ਰਾਈਬਰ ਜਿਹੜੇ ਆ ਉਹ ਥੋੜੇ ਹੀ ਰਹਿ ਗਏ ਆ, 1000 ਆਪਣਾ ਕੰਪਲੀਟ ਹੋਣ ਵਾਲਾ ਆ। ਤੇ ਜਿਹੜਾ ਵਾਚ ਟਾਈਮ ਆ ਉਹ ਆਪਣਾ ਥੋੜਾ ਹਜੇ ਘੱਟ ਆ, ਤੇ ਪਲੀਜ਼ ਸਾਰੇ ਜਣੇ ਸਪੋਰਟ ਕਰੋ। ਤੇ ਤੁਹਾਨੂੰ ਥੋੜੀ ਜਿਹੀ ਵੀਡੀਓ ਮੇਰੀ ਵਧੀਆ ਲੱਗੀ ਤੇ ਜਿੱਥੇ ਤੁਹਾਨੂੰ ਥੋੜੀ ਜਿਹੀ ਵੀ ਮੇਰੀ ਗਲਤੀ ਜਾਂ ਕੁਛ ਇਦਾਂ ਲੱਗਾ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਮਿਲਦੇ ਆ ਤੁਹਾਨੂੰ ਅਗਲੇ ਕੋਈ ਨੈਕਸਟ ਵੀਡੀਓ ਦੇ ਵਿੱਚ, ਤੇ ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ, ਧੰਨਵਾਦ।